ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵੇਰ ਦੇ ਵੱਜ ਰਹੇ ਨੇ ਸਾਢੇ ਤਿੰਨ ਤੇ ਢਾਈ ਵਜੇ ਦੇ ਉੱਠੇ ਹੋਏ ਆ। ਇਸ਼ਨਾਨ ਇਸ਼ਨੂਨ ਕਰ ਲਿਆ, ਪਰਨੇ ਪੁਰਨੇ ਬੰਨ੍ਹ ਲਏ, ਕੱਪੜੇ ਚੇਂਜ ਕਰ ਲਏ। ਅੱਜ ਯਾਤਰਾ ਸ਼ੁਰੂ ਕਰਾਂਗੇ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਦੀ। ਬੰਦੇ ਤਿਆਰ ਹੋ ਰਹੇ ਨੇ, ਪਰਨੇ ਪੁਰਨੇ ਬੰਨ੍ਹ ਰਹੇ ਨੇ। ਹਾਲ ਦੇ ਵਿੱਚ ਰਾਤ ਸੁੱਤੇ ਸੀਗੇ, ਐ ਬੈੱਡ ਬਣੇ ਹੋਏ ਨੇਗੇ, ਇੱਥੇ ਸੁੱਤੇ ਸੀਗੇ। ਤੇ ਅੱਜ ਦਾ ਵਲੌਗ ਖਾਸ ਹੋਣ ਵਾਲਾ ਹੈ ਕਿਉਂਕਿ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਜਾਣ ਵਾਸਤੇ ਆਏ ਸੀਗੇ ਤੇ ਅੱਜ ਉਹ ਦਿਨ ਆਉਣ ਵਾਲਾ ਹੈ। ਅੱਜ ਦੀ ਯਾਤਰਾ ਸ਼ੁਰੂ ਕਰਦੇ ਹਾਂ, ਜੁੜੇ ਰਹੋ ਪੂਰੀ ਵੀਡੀਓ ਦੇ ਨਾਲ। ਆਹ ਲੰਬੀ ਲਾਈਨ ਗਠੜੀ ਘਰ ਦੇ ਵਿੱਚ ਸਮਾਨ ਜਮ੍ਹਾਂ ਕਰਾਉਣ ਦੀ ਲੱਗੀ ਹੋਈ ਆ। ਸਤਿ ਸ੍ਰੀ ਅਕਾਲ। ਪੂਰੀਆਂ ਤਿਆਰੀਆਂ ਮੁਕੰਮਲ ਕਰਕੇ ਆਪਣਾ ਭਾਰੀ ਸਮਾਨ ਰੱਖ ਗਏ ਇੱਥੇ ਤੇ ਹਲਕੇ ਸਮਾਨ ਦੇ ਵਿੱਚ ਅੱਜ ਦੀ ਚੜ੍ਹਾਈ ਸ਼ੁਰੂ ਕਰਦੇ ਹਾਂ। ਸਾਰਾ ਗਰੁੱਪ ਆਪਣਾ ਰੈਡੀ ਹੈ। ਸਤਿ ਸ੍ਰੀ ਅਕਾਲ। ਚਲੋ। ਚੰਦ ਦੀ ਚਾਨਣੀ ਦੇ ਵਿੱਚ ਇਹ ਟਰੈਕ ਦੀ ਸ਼ੁਰੂਆਤ ਕਰਤੀ। ਮਾਰਨਿੰਗ ਟਾਈਮ ਹੋਣ ਕਰਕੇ ਆਲੇ ਦੁਆਲੇ ਹਨੇਰਾ ਹੈ, ਪਰ ਚੰਨ ਦੀ ਚਾਨਣੀ ਕਾਫੀ ਹੈ। ਆ ਗਿਆ ਝਰਨਾ। ਵਾਪਸੀ ਵੇਲੇ ਪੂਰਾ ਵੀ ਦੇਖਾਂਗੇ। ਇਸ ਸਮੇਂ ਥੋੜ੍ਹੀ ਜਿਹੀ ਰਾਤ ਕਰਕੇ ਪਤਾ ਨਹੀਂ ਲੱਗਦਾ। ਥੱਲੇ ਬਰਫ਼ ਹੈ, ਉੱਤੋਂ ਝਰਨਾ ਡਿੱਗੀ ਜਾਂਦਾ ਹੈ। ਤੇ ਇੱਥੋਂ ਤਿੰਨ ਕਿਲੋਮੀਟਰ ਐਵੇਂ ਦੀ ਚੜ੍ਹਾਈ ਹੈ, ਉਸ ਤੋਂ ਬਾਅਦ ਚੜ੍ਹਾਈ ਗਲੇਸ਼ੀਅਰ ਦੇ ਵਿੱਚ ਹੈ। ਡੇਢ ਦੋ ਕਿਲੋਮੀਟਰ ਦਾ ਪੰਧ ਕੱਢ ਕੇ ਅੱਗੇ ਖੜ੍ਹੇ ਹਾਂ। ਸਾਡੇ ਨਾਲ ਦੇ ਦੋ ਜਣੇ ਪਿੱਛੇ ਰਹਿ ਗਏ, ਬਾਕੀ ਪੰਜ ਛੇ ਜਣੇ ਅੱਗੇ ਨੇਗੇ।
ਚਾਰ ਪਿੱਛੇ, ਚਾਰ ਚਾਰ ਰਹਿ ਗਏ,
ਪਿੱਛੇ ਚਾਰ ਨੇ, ਚਾਰ ਜਣੇ ਪਿੱਛੇ ਰਹਿ ਗਏ, ਬਾਕੀ ਅੱਗੇ ਲੰਘ ਗਏ। ਅੱਗੇ ਜਾ ਕੇ ਜਿੱਥੇ ਗਲੇਸ਼ੀਅਰ, ਹਾਂ, ਜਿੱਥੇ ਗਲੇਸ਼ੀਅਰ ਸ਼ੁਰੂ ਹੁੰਦਾ ਉੱਥੇ ਜਾ ਕੇ ਸਾਰਿਆਂ ਨੂੰ ਰਲਾਉਂਦੇ ਹਾਂ।
ਤੇ ਚਾਰ ਹੀ ਆਪਾਂ, ਚਾਰ ਹੀ ਅੱਗੇ ਨੇ।
ਬਾਕੀ ਸਵੇਰ ਦੇ ਪੰਜ ਵਜਣ ਵਾਲੇ ਨੇ। ਉਹ ਦੂਰ ਬਰਫਾਂ ਲੱਦੇ ਸੁਨਹਿਰੀ ਭਾਅ ਮਾਰਦੇ ਪਹਾੜਾਂ ਤੋਂ ਪਤਾ ਲੱਗਦਾ ਵੀ ਸੂਰਜ ਹਲਕਾ ਹਲਕਾ ਚੜ੍ਹ ਚੁੱਕਿਆ। ਥੋੜ੍ਹਾ ਥੋੜ੍ਹਾ ਸਾਹ ਫੁੱਲ ਰਿਹਾ, ਪਰ ਹਾਲੇ ਤੀਕ ਤਾਂ ਦਰਖਤਾਂ ਦੇ ਵਿੱਚ ਤਕਰੀਬਨ ਦੋ ਢਾਈ ਕਿਲੋਮੀਟਰ ਚੜ੍ਹ ਆਏ। ਚਲੋ ਸੱਜਣੋ, ਇੱਕ ਬੰਦਾ ਆਪਣਾ ਉਹ ਹੋ ਜਾਂਦਾ ਇਹ ਆਹ ਸੀ। ਉਹ ਸਾਹਮਣੇ ਪਹਾੜਾਂ ਤੇ ਪੂਰੀ ਧੁੱਪ ਹੈ।
ਉਹ ਯਾਰ ਕਰ ਦਿਓ ਦਸ ਮਿੰਟ ਹੋਰ ਸੀ, ਅੱਧਾ ਘੰਟਾ ਆਹਨੂੰ ਟਾਈਮ ਖਰਾਬ ਕਰ ਦੂੰਗਾ।
ਸਵੇਰੇ ਜਿਹੜਾ ਆਪਾਂ ਪੁਲ ਕ੍ਰਾਸ ਕੀਤਾ, ਉਹ ਕਿੱਥੇ ਜਿਹਾ ਦੀਂਦਾ?
ਉਹ ਰਿਹਾ ਸਾਹਮਣੇ, ਹੋਰ ਹੁੰਦਾ ਉਹ ਸਾਹਮਣੇ ਥੱਲੇ ਝਰਨੇ ਕੋਲੇ।
ਆਹ ਸੀਗਾ ਪੁਲ, ਉਹ ਇੱਥੇ ਆ। ਆਹ ਪੁਲ ਆ।
ਬਸ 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 ਬਸ।
ਲੰਮੀਆਂ ਵਾਟਾਂ ਕੱਢ ਕੇ ਅੱਗੇ ਆ ਗਏ। ਆਹ ਸਾਹਮਣੇ ਹੋਰ ਚੜਾਈਆਂ ਦਿਖ ਰਹੀਆਂ ਨੇਗੀਆਂ। ਪਿੱਛੋਂ ਇੱਧਰੋਂ ਆਏ ਆ। ਹਾਂ,
ਸਾਡਾ ਵੀ ਇਧਰ ਗਲੂਕੋਜ਼ ਚੱਟ ਰਿਹਾ।
ਗਲੂਕੋਜ਼ ਜ਼ਰੂਰੀ ਹੈ ਕਿਉਂਕਿ ਇਹ ਡੀਹਾਈਡਰੇਸ਼ਨ ਨਹੀਂ ਹੋਣ ਦਿੰਦਾ, ਪਾਣੀ ਦੀ ਕਮੀ ਨਹੀਂ ਹੋਣ ਦਿੰਦਾ ਤੇ ਆਕਸੀਜਨ ਵੀ ਪੂਰੀ ਰੱਖਦਾ। ਪਾਣੀ ਹਲਕਾ ਹਲਕਾ ਪੀਣਾ ਜ਼ਰੂਰੀ ਹੈ ਤਾਂ ਜੋ ਆਕਸੀਜਨ ਪੂਰੀ ਹੁੰਦੀ ਰਹੇ।
ਵੀਰੇ ਬਣਾਈ
ਹੌਲੀ ਹੌਲੀ ਵਾਟਾਂ ਕੱਢਦੇ ਹੋਏ ਗਲੇਸ਼ੀਅਰ ਦੇ ਨੇੜੇ ਆ ਗਏ। ਖੱਚਰ ਲੰਘੀ ਜਾਂਦੇ ਨੇਗੇ ਤੇ ਖੱਚਰ ਤੇ ਗਾਂਧੀ ਸਿਰਫ ਗਲੇਸ਼ੀਅਰ ਤੱਕ ਹੀ ਜਾਂਦੇ ਨੇਗੇ, ਇੱਦੋਂ ਅੱਗੇ ਨਹੀਂ ਜਾਂਦੇ ਹੈਗੇ। ਉਦੋਂ ਅੱਗੇ ਪੈਦਲ ਹੀ ਜਾਣਾ ਪੈਂਦਾ। ਆਪਣੇ ਨਾਲ ਦੇ ਦੋ ਬੰਦੇ ਵੀ ਵਾਟਾਂ ਵੱਢੀ ਆਉਂਦੇ ਨੇ। ਆਹ ਪਿੱਛੇ ਪਿੱਛੇ ਆ ਆ ਗਿਆ, ਬੈਠੇ ਨੇ ਦੋਹੇ ਜਾਣੇ।
ਉਹਦੇ ਬੈਠਾ ਦੇਖ ਕੇ ਖੁੰਝੇ ਜਾ ਡਲਾ ਮਾਰਾ ਹੁਣ।
ਮੈਂ ਫੋਨ ਕਰਦਾ, ਅਰਸ਼ ਓਏ।
ਓਏ ਅਰਸ਼,
ਆਹ ਪੁਆਇੰਟ ਤੇ ਖੜ ਕੇ ਪਤਾ ਲੱਗਦਾ ਵੀ ਕਿੰਨਾ ਕੁ ਰਸ਼ ਹੈ। ਅੱਜ ਪਹਿਲਾ ਦਿਨ ਹੈ ਤੇ ਰਸ਼ ਬਹੁਤ ਹੈ। ਆਹ ਸਾਰੀਆਂ ਕੈਂਚੀਆਂ ਚੜ੍ਹ ਕੇ ਫੇਰ ਉੱਪਰ ਆਏ ਆ। ਗਲੇਸ਼ੀਅਰ ਤੇ ਜਮਾਂ ਨਵੇਂ ਆ, ਗਲੇਸ਼ੀਅਰ ਤੇ ਜਮਾਂ ਲਵੇ ਆ ਗਏ। ਤੇ ਚਾਹ ਦਾ ਕੱਪ ਇੱਥੇ ਤੀਹ ਰੁਪਏ ਦਾ। ਘੁੱਟ ਘੁੱਟ ਚਾਹ ਪੀਂਦੇ ਹਾਂ, ਫਿਰ ਅੱਗੇ ਚੱਲਦੇ ਹਾਂ। ਨਾਲੇ ਸਾਡੇ ਨਾਲ ਦੇ ਦੋ ਜਾਣੇ ਪਿੱਛੋਂ ਰਲ ਜਾਣਗੇ। ਹੂੰ ਪਹਿਲਾਂ ਥੋੜ੍ਹੀ ਜਿਹੀ ਗਲਤੀ ਕਰਤੀ। ਚਾਹ ਦਾ ਕੱਪ ਇੱਥੇ ਪੰਜਾਹ ਰੁਪਏ ਦਾ, ਮੈਂ ਤੀਹ ਦਾ ਕਹਿੰਦਾ ਜੀ, ਨਾ ਪੰਜਾਹ ਰੁਪਏ ਦਾ ਕੱਪ ਹੈ।
ਪੰਜਾਹ ਦਾ ਕੱਪ ਹੈ। ਤੀਹ ਰੁਪਏ ਦੇ ਨੇ ਇੱਥੇ ਤੇ ਮੋਨੈਕੋ ਬਿਸਕੁਟ ਦਸ ਵਾਲੇ, ਇਹ ਵੀ ਪੈਂਦੇ ਚਾਲੀ ਰੁਪਏ ਦੇ, ਪੰਜਾਹ ਦੇ ਨੇ।
ਤੀਹ ਦੇ, ਤੀਹ ਦੇ।
ਵਾਹਵਾ ਚੜਾਈ ਖੜੀ ਆ ਨਾ।
ਆਹ ਖੋਲ ਜਾਂਦਾ।
ਚਾਕਲੇਟ, ਜਲ ਜੀਰਾ ਤੇ ਡਰਾਈ ਫਰੂਟ ਲੰਗਰ ਲੱਗਿਆ ਹੋਇਆ ਜਮਾ ਗਲੇਸ਼ੀਅਰ ਦੇ ਜੜ ਚ ਆ ਗਏ। ਇੱਥੋਂ ਚੜਾਈ ਸਾਰੀ ਗਲੇਸ਼ੀਅਰ ਦੇ ਨਾਲ ਨਾਲ ਹੈ। ਸ੍ਰੀ ਅਕਾਲ।
ਮਾੜਾ ਗਲੇਸ਼ੀਅਰ ਦੀ ਫੋਟੋ ਸਾਹ ਤੋੜਨ ਦੇ ਵੀ ਪਤਾ ਲੱਗ ਜਾਂਦਾ ਉੱਪਰ
ਕਿੰਨਾ ਹੋ ਗਿਆ
ਆਪੇ ਮੈਨੂੰ ਕੋਈ ਸਾਰਾ ਬਾਰ ਬਾਰ ਆ ਜਾ, ਬਾਰ ਬਾਰ ਆ ਜਾ। ਉਹ ਮੈਂ ਤਾਂ ਮੱਛੀ ਦਾ ਲੇਟਦਾ ਜਾਣੀ ਥੱਲੇ।
ਨਹੀਂ ਪੈਰ ਤੇ ਤਿਲਕਦਾ, ਪੈਰ ਤਿਲਕਦਾ।
ਹੁਣ ਗਲੇਸ਼ੀਅਰ ਦੇ ਨਾਲ ਨਾਲ ਹੋ ਗਏ। ਇੱਥੇ ਪੈਰ ਤਿਲਕਦਾ, ਬਲੈਕ ਆਈਸ ਹੋਈ ਪਈ ਆ ਨਾ।
ਆ ਤੋੜ ਦੇ।
ਐ ਮਾਰ ਐ ਜ਼ੋਰ ਨਾਲ,
ਨਹੀਂ, ਇਹ ਤਾਂ ਟੁੱਟਿਆ ਨਾ, ਤੋੜ ਤੇ ਮੈਂ ਖੋਖਲਾ ਹੋਇਆ ਪਿਆ ਨਾ, ਪਤਾ ਲੱਗ ਜਾਂਦਾ।
ਉਦੋਂ ਬਾਅਦ ਅੱਧੀ ਉਦੋਂ ਬਾਅਦ ਅੱਗੇ ਵਧੋ ਇੱਥੋਂ। ਉਹ
ਕੱਢ ਕੇ ਦੇਖ ਲਓ ਕੀ ਖੋਖਲੀ ਜਾਨੂੰ।
ਤਿਲਕਣ ਹੋਈ ਪਈ ਆ, ਪੈਰ ਸਲਿੱਪ ਕਰਦਾ ਤੇ ਗ੍ਰਿਪ ਵਾਲੇ ਬੂਟ ਜ਼ਰੂਰੀ ਨੇਗੇ ਥੋੜੇ ਜਿਹੇ। ਹਾਂ, ਸਤਿ ਸ੍ਰੀ ਅਕਾਲ। ਆ ਝਰਨਾ ਉੱਪਰੋਂ ਆਉਂਦਾ ਤੇ ਝਰਨਾ ਜੰਮਿਆ ਪਿਆ, ਝਰਨਾ ਥੱਲੋਂ ਦੀ ਵਗ ਰਿਹਾ।
ਇਹ ਮਾੜੀ ਜਗ੍ਹਾ ਵੀ ਨਹੀਂ ਉਹ ਉੱਥੇ ਕਰਾਂਗੇ ਪੱਥਰਾਂ ਜਿਹਾ ਓਏ, ਪੱਟ ਨੂੰ ਦੇਖਾਂਗੇ ਉਹ ਵਿਚਾਰਾ ਨੂੰ।
ਆਹ ਸੋਟਿਆਂ 'ਚ ਤਾਂ ਬੀਂਡੇ ਬੋਲ ਗਏ, ਇੱਥੋਂ ਥੱਲੋਂ ਪਾੜ ਗਈ। ਅੱਗੋਂ ਦੋ ਰਾਹ ਜਾਣਗੇ, ਇੱਕ ਪੌੜੀਆਂ ਥਾਣੀ, ਇੱਕ ਦੂਜਾ।
ਪੱਟ ਹੈਗਾ ਦੇਖੀ, ਪੱਟ ਦੇਖੀ ਨਹੀਂ ਆਇਆ ਵਿਚਾਰਾ।
ਇੱਥੋਂ ਆ ਕੇ ਦੋ ਰਾਹ ਪਾੜ ਗਏ, ਇੱਕ ਰਾਹ ਤਾਂ ਆ ਗਿਆ ਤੇ ਇੱਕ ਰਾਹ ਆ ਗਿਆ।
ਮੈਂ ਇੱਧਰ ਜਾਂਦਾ ਪੌੜੀਆਂ ਤੋਂ, ਆਜੋ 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 ਕਰੀਏ ਪ੍ਰੀਤ ਜਾ ਕੇ ਇਸ਼ਨਾਨ ਕਰ।
ਇੱਕ ਰਸਤਾ ਉੱਪਰ ਗਿਆ ਤੇ ਆਪਾਂ ਦੂਜਾ ਰਸਤਾ ਚੁਣਿਆ, ਪੌੜੀਆਂ ਵਾਲੇ ਰਸਤੇ ਨਹੀਂ ਗਏ, ਖੜੀ ਚੜਾਈ ਤਾਂ ਕਰਕੇ। ਤੇ ਆ ਗਿਆ ਹੈਲੀਪੈਡ, ਫੌਜੀਆਂ ਦਾ ਹੈਲੀਪੈਡ ਆ। ਬਰਫ਼ ਹਟਾਈ ਹੋਈ ਹੈ, ਸਾਫ਼ ਕੀਤਾ ਹੋਇਆ। ਹਾਂ, ਬਾਕੀ ਕੰਸਟਰਕਸ਼ਨ ਚੱਲਦੀ ਪਈ ਹੈ ਇੱਥੇ। ਆਹ ਪੁਆਇੰਟ ਤੇ ਆ ਕੇ ਐਨਕਾਂ ਲਾਉਣੀਆਂ ਜ਼ਰੂਰੀ ਹੋ ਗਈਆਂ, ਕਿਉਂਕਿ ਮੈਂ ਉੱਤੋਂ ਸੂਰਜ ਚਮਕ ਰਿਹਾ, ਇਹਦੇ ਨਾਲ ਅੱਖਾਂ ਖਰਾਬ ਹੁੰਦੀਆਂ ਨੇਗੀਆਂ, ਸਿਰ ਪੀੜ ਵੀ ਹੋਣ ਲੱਗ ਜਾਂਦਾ। ਤਾਂ ਕਰਕੇ ਇੱਥੇ ਐਨਕਾਂ, ਕਾਲੀਆਂ ਐਨਕਾਂ ਲਾਉਣੀਆਂ ਜ਼ਰੂਰੀ ਨੇਗੀਆਂ। ਲੰਬੀ ਝੱਟ ਤੋਂ ਬਾਅਦ ਵਾਹਵਾ ਪੈਂਡਾ ਖਿੱਚਿਆ। ਸਾਡੇ ਨਾਲ ਦੇ ਅੱਗੇ ਲੰਘ ਕੇ ਅਸੀਂ ਦੋ ਜਣੇ ਪਿੱਛੇ ਰਹਿ ਗਏ, ਸਾਡੇ ਤੋਂ ਦੋ ਜਣੇ ਪਿੱਛੇ ਹੋਰ ਨੇ।
ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਆ ਗਏ ਆਪਾਂ। ਪਹਿਲਾਂ ਇਸ਼ਨਾਨ ਕਰਦੇ ਹਾਂ, ਲੰਗਰ ਪ੍ਰਸ਼ਾਦਾ ਦੀ ਛਕਦੇ ਹਾਂ, ਫਿਰ ਮੱਥਾ ਟੇਕਦੇ ਹਾਂ।